ਬਾਬੂ ਰਜਬ ਅਲੀ ਖਾਨ ਜੀ ਦਾ ਜੀਵਨ ਤੇ ਸ਼ਖਸੀਅਤ। ਖਾਨਦਾਨੀ ਪਿਛੋਕੜ। ਬਾਬੂ ਰਜਬ ਅਲੀ ਵਰਿਆ ਗੋਤ ਦਾ ਮੁਸਲਮਾਨ ਸੀ ਅਤੇ ਇਹਦੇ ਵੱਡੇ ਵਡੇਰੇ ਔਰੰਗਜ਼ੇਬ ਦੇ ਸਮੇਂ ਮੁਸਲਮਾਨ ਹੋ ਗਏ ਪ੍ਰਤੀਤ ਹੁੰਦੇ ਹਨ। ਵਰਿਆ ਰਾਜਪੂਤ ਪੂਰਬੀ ਪੰਜਾਬ ਅਤੇ ਰਾਜਸਥਾਨ ਦੇ ਰਹਿਣ ਵਾਲੇ ਸਨ। ਬਾਬੂ ਰਜਬ ਅਲੀ ਦਾ ਪੜਦਾਦਾ ਸੈਫਲ ਸਿੱਧੂਆਂ ਦੇ ਪ੍ਰਸਿੱਧ ਨਗਰ ਫੂਲ ਵਿੱਚ ਰਹਿੰਦਾ ਸੀ, ਜੋ ਬੜਾ ਬਹਾਦਰ, ਸਖੀ ਤੇ ਮਿਲਾਪੜਾ ਬੰਦਾ ਸੀ। ਇਸ ਦੇ ਪੁੱਤਰ ਬੂਟੇ ਖਾਂ ਨੂੰ ਸਾਹੋਕੇ ਦੇ ਸਰਦਾਰ ਧੂਮ ਸਿੰਘ ਦੀ ਪਤਨੀ ਨੇ ਧਰਮ ਦਾ ਭਰਾ ਬਣਾਇਆ ਹੋਇਆ ਸੀ। ਧੂਮ ਸਿੰਘ ਫੂਲ ਵਿੱਚ ਵਿਆਹਿਆ ਹੋਇਆ ਸੀ। ਅਠਾਰਾਂ ਸੌ ਸੱਠ ਈਸਵੀ ਦੇ ਕਰੀਬ ਧੂਮ ਸਿੰਘ ਬੂਟੇ ਖਾਂ ਨੂੰ ਇੱਕ ਸੌ ਚਾਲੀ ਘੁਮਾਂ ਜ਼ਮੀਨ ਦੇ ਕੇ ਆਪਣੇ ਕੋਲ ਸਾਹੋਕੇ ਲੈ ਆਇਆ। ਫੂਲ ਤੋਂ ਗੁਰਦਿਆਲ ਸਿੰਘ ਰਮਦਾਸੀਆ ਤੇ ਇੱਕ ਲੁਹਾਰ ਵੀ ਸਾਹੋਕੇ ਆਏ ਸਨ। ਉਹਨਾਂ ਦਿਨਾਂ ਵਿੱਚ ਜ਼ਮੀਨ ਦੀ ਇੰਨੀ ਕਦਰ ਨਹੀਂ ਸੀ ਅਤੇ ਧੂਮ ਸਿੰਘ ਬੂਟਾ ਖਾਂ ਵਰਗੇ ਅਣਖੀਲੇ ਬੰਦੇ ਨੂੰ ਆਪਣੇ ਪਿੰਡ ਵਸਾ ਕੇ ਆਪਣੀ ਧਿਰ ਬਣਾਉਣਾ ਚਾਹੁੰਦਾ ਸੀ। ਬੂਟੇ ਖਾਂ ਦੇ ਦੋ ਪੁੱਤਰ ਧਮਾਲੀ ਖਾਂ ਅਤੇ ਹਾਜੀ ਰਤਨ ਖਾਂ ਸਨ। ਧਮਾਲੀ ਖਾਂ ਆਪ ਕਵੀਸ਼ਰ ਸੀ। ਇਸ ਨੇ ਹੀਰ ਦਾ ਕਿੱਸਾ ਵੀ ਲਿਖਿਆ ਸੀ। ਇਹ ਆਪ ਹੇਕ ਨਾਲ ਗਾਉਂਦਾ ਸੀ। ਵੀਰੂ ਜੁਲਾਹਾ ਛਪਾਰ ਦੇ ਮੇਲੇ ਉੱਤੇ ਅਲਗੋਜ਼ਿਆਂ ਨਾਲ ਸੰਗਤ ਕਰਦਾ ਸੀ। ਧਮਾਲੀ ਖਾਂ ਨੂੰ ਕਵੀਸ਼ਰੀ ਤੋਂ ਬਿਨਾਂ ਦੰਗਲਾਂ ਦੇ ਅਖਾੜੇ ਲਵਾਉਣੇ ਦਾ ਬਹੁਤ ਸ਼ੌਕ ਸੀ। ਇਹ ਬੜਾ ਹਸਮੁਖ, ਹਾਜ਼ਰ ਜਵਾਬ, ਟਿੱਚਰੀ, ਖੁੱਲ੍ਹ ਦਿਲਾ ਤੇ ਪ੍ਰਾਹੁਣਚਾਰੀ ਉੱਤੇ ਘਰ ਲੁਟਾਉਣ ਵਾਲਾ ਸਖੀ ਸੀ। ਪਿੰਡ ਦੇ ਸਿਆਣੇ ਦੱਸਦੇ ਹਨ ਕਿ ਧਮਾਲੀ ਖਾਂ ਨੂੰ ਦੰਗਲ ਕਰਾਉਣ ਦਾ ਝੱਲ ਵਰਗਾ ਸ਼ੌਕ ਸੀ। ਉਹ ਹਰ ਸਾਲ ਦੂਰੋਂ ਦੂਰੋਂ ਪਹਿਲਵਾਨ ਬੁਲਾ ਕੇ ਸਾਹੋਕੇ ਵਿੱਚ ਦੰਗਲ ਕਰਵਾਉਂਦਾ ਸੀ। ਇਲਾਕੇ ਵਿੱਚ ਧਮਾਲੀ ਖਾਂ ਦੇ ਨਾਂ ਦੀ ਧੁੰਮ ਮਚ ਗਈ ਅਤੇ ਲੋਕ ਸਾਹੋ ਨੂੰ ਧਮਾਲੀ ਵਾਲੀ ਸਾਹੋ ਕਹਿਣ ਲੱਗ ਪਏ। ਜਨਮ। ਧਮਾਲੀ ਖਾਂ ਵਰਗੇ ਕੀਰਤੀਵਾਨ ਕਵੀਸ਼ਰ, ਜਿਸ ਦਾ ਨਾਂ ਦਾ ਡੰਕਾ ਰੋਹੀ ਤੋਂ ਪੁਆਧ ਤੱਕ ਵੱਜਦਾ ਸੀ, ਪਹਿਲਵਾਨਾਂ ਦੇ ਸਰਪ੍ਰਸਤ ਪਹਿਲਵਾਨਾਂ ਨੂੰ ਦੁੱਲੜਾ ਕੈਂਠਾ ਤੇ ਦੁੱਧ ਪੀਣ ਲਈ ਮੱਝ ਦਿੱਤੀ ਸੀ ਅਤੇ ਦਾਨੀ ਪੁਰਖ ਦੇ ਘਰ ਚਾਰ ਧੀਆਂ ਬੀਬੀ ਭਾਗੀ, ਬੀਬੀ ਸ਼ਹਿਜ਼ਾਦੀ, ਲਾਲ ਬੀਬੀ, ਬੀਬੀ ਰਜ਼ਾਦੀ। ਪਿੱਛੋਂ ਵਡੇਰੀ ਉਮਰ ਵਿੱਚ ਦਸ ਅਗਸਤ ਅਠਾਰਾਂ ਸੌ ਚੁਰਾਨਵੇਂ ਈਸਵੀ ਮਾਤਾ ਜਿਊਣੀ ਦੇ ਕੁੱਖੋਂ ਇੱਕ ਚੰਨ ਵਰਗਾ ਸੁੰਦਰ, ਹੋਣਹਾਰ ਤੇ ਪ੍ਰਤਿਭਾਸ਼ੀਲ ਪੁੱਤਰ ਜੰਮਿਆ, ਜਿਸ ਦਾ ਨਾਂ ਰਜਬ ਅਲੀ ਰੱਖਿਆ ਗਿਆ।
ਇਸਲਾਮੀ ਪਰੰਪਰਾ ਅਨੁਸਾਰ ਰਜਬ ਹਿਜਰੀ ਸੰਨ ਦੇ ਸੱਤਵੇਂ ਮਹੀਨੇ ਦਾ ਨਾਂ ਹੈ। ਇਸ ਮਹੀਨੇ ਵਿੱਚ ਚੌਥੇ ਖਲੀਫੇ ਹਜ਼ਰਤ ਮੁਹੰਮਦ ਅਲੀ ਦਾ ਜਨਮ ਹੋਇਆ ਸੀ। ਰਜਬ ਬਹਿਸ਼ਤ ਵਿੱਚ ਪ੍ਰਗਟੇ ਨਿਰਮਲ ਠੰਡੇ ਪਾਣੀ ਵਾਲੇ ਦਰਿਆ ਦਾ ਨਾਂ ਹੈ, ਜਿਸ ਦਾ ਅੰਮ੍ਰਿਤ ਵਰਗਾ ਜਲ ਰਜਬ ਦੇ ਮਹੀਨੇ ਰੋਜ਼ੇ ਰੱਖਣ ਵਾਲਿਆਂ ਨੂੰ ਹੀ ਨਸੀਬ ਹੁੰਦਾ ਹੈ। ਇਸ ਤੋਂ ਧਮਾਲੀ ਖਾਂ ਦੀ ਇਸਲਾਮ ਵੱਲ ਗਹਿਰੀ ਸ਼ਰਧਾ ਤੇ ਸਮਝ ਦਾ ਝਲਕਾਰਾ ਮਿਲਦਾ ਹੈ। ਰੋਜ਼ਿਆਂ ਤੋਂ ਪਿੱਛੋਂ ਸਿੱਕਾਂ ਸਿੱਕਦਿਆਂ ਨੂੰ ਜਿਵੇਂ ਈਦ ਦੇ ਚੰਦ ਦੇ ਦਰਸ਼ਨ ਹੁੰਦੇ ਹਨ, ਉਸੇ ਤਰ੍ਹਾਂ ਸੁੱਖਾਂ ਸੁੱਖਦਿਆਂ ਧਮਾਲੀ ਖਾਂ ਨੂੰ ਅੱਲਾਹ ਤਾਲਾ ਨੇ ਬੇਟੇ ਦੀ ਦਾਤ ਬਖਸ਼ੀ। ਰਜਬ ਅਲੀ ਖਾਂ ਨੇ ਆਪਣੇ ਰਚਨਾ ਵਿੱਚ ਆਪਣਾ ਨਾਂ ਰਜਬ ਅਲੀ ਖਾਂ ਤੇ ਰਜਬ ਅਲੀ ਵੀ ਲਿਖਿਆ ਹੈ। ਰਜਬ ਅਲੀ ਕਵੀ ਦਾ ਇਸਮ ਮਾਫਾ ਹੈ, ਖਾਂ ਉਸ ਦਾ ਲਕਬ ਹੈ। ਰਜਬ ਅਲੀ ਸ਼ਬਦ ਰਜਬ ਜਮਾ ਅਲੀ ਦੀ ਸੰਧੀ ਤੋਂ ਬਣਿਆ ਹੈ, ਜਿਸ ਵਿੱਚ ਦੂਜੇ ਸ਼ਬਦ ਦਾ ਸਵਰ ਸੰਧੀ ਹੋਣ ਸਮੇਂ ਉੱਡ ਗਿਆ ਹੈ। ਬਾਬੂ ਰਜਬ ਅਲੀ ਦੇ ਕਿੱਤੇ ਦਾ ਸੂਚਕ ਹੈ। ਨਹਿਰ ਦਾ ਓਵਰਸੀਰ ਹੋਣ ਕਰਕੇ ਸਭ ਇਸ ਨੂੰ ਬਾਬੂ ਜੀ ਆਖਦੇ ਸਨ। ਇਸ ਲਈ ਅੱਗੇ ਜਾ ਕੇ ਬਾਬੂ ਸ਼ਬਦ ਰਜਬ ਅਲੀ ਦੇ ਨਾਂ ਦਾ ਸਦੀਵੀ ਅੰਗ ਬਣ ਗਿਆ। ਬਾਬੂ ਰਜਬ ਅਲੀ ਦੇ ਨਾਨਕੇ ਪਿੰਡ ਕੁੱਸਾ, ਤਹਿਸੀਲ ਮੋਗਾ ਵਿੱਚ ਸਨ। ਰਜਬ ਦਾ ਬਹਿਸ਼ਤ ਦਾ ਦਰਿਆ ਸੀ, ਪਰ ਰਜਬ ਅਲੀ ਮਾਲਵੇ ਦੀਆਂ ਮਾਰੂ ਰੋਹੀਆਂ ਵਿੱਚ ਸ਼ੂਕਦਾ ਕਵੀਸ਼ਰੀ ਦਾ ਉਹ ਦਰਿਆ ਆ, ਜਿਸ ਦੇ ਤਿੱਖੇ ਵੇਗ ਨੂੰ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਵੀ ਰੋਕ ਨਾ ਸਕੀ। ਪੁੱਤੀਂ ਗੰਢ ਪਵੇ ਸੰਸਾਰ ਦੇ ਮਹਾਂਵਾਕ ਅਨੁਸਾਰ ਧਮਾਲੀ ਖਾਂ ਨੇ ਆਪਣੇ ਇਕਲੌਤੇ ਤੇ ਘਰੋੜੀ ਦੇ ਪੁੱਤਰ ਦੇ ਜਨਮ ਦੀ ਖੁਸ਼ੀ ਵਿੱਚ ਬਹੁਤ ਪੁੰਨ ਦਾਨ ਕੀਤੇ ਅਤੇ ਕਵੀਸ਼ਰੀ ਤੇ ਪਹਿਲਵਾਨਾਂ ਦੇ ਅਖਾੜੇ ਲਗਵਾਏ। ਪਿੰਡ ਵਿੱਚ ਤਿੰਨ ਦਿਨ ਮੇਲੇ ਵਰਗਾ ਮਾਹੌਲ ਬਣਿਆ ਰਿਹਾ। ਉਸ ਨੇ ਸਵਾਂ ਵਾਲੇ ਕਾਹਨੂੰ ਪਹਿਲਵਾਨ ਨੂੰ ਇੱਕ ਮਣ ਘਿਓ ਤੇ ਦੋ ਬੱਕਰੇ ਇਨਾਮ ਦਿੱਤੇ। ਧਮਾਲੀ ਖਾਂ ਨੇ ਇਸ ਮੇਲੇ ਨੂੰ ਸਾਲ ਦੇ ਸਾਲ ਲਗਾਉਣਾ ਆਰੰਭ ਕਰ ਦਿੱਤਾ। ਰਜਬ ਅਲੀ ਦੇ ਪਾਕਿਸਤਾਨ ਜਾਣ ਅਤੇ ਪਾਕਿਸਤਾਨ ਵਿੱਚ ਦੇਹਾਂਤ ਹੋਣ ਤੋਂ ਬਾਅਦ ਵੀ ਨਗਰ ਵਾਸੀਆਂ ਨੇ ਖੇਡਾਂ ਤੇ ਕਵੀਸ਼ਰੀ ਅਖਾੜੇ ਲਵਾਉਣ ਦੀ ਪਿਰਤ ਜਾਰੀ ਰੱਖੀ। ਬਾਬੂ ਰਜਬ ਅਲੀ ਪੰਜਾਬੀ ਦਾ ਅਜਿਹਾ ਖੁਸ਼ਨਸੀਬ ਕਵੀ ਹੈ, ਜਿਸ ਦੇ ਜਨਮ ਦਿਨ ਨੂੰ ਇਲਾਕੇ ਦੇ ਲੋਕ ਮੇਲੇ ਵਰਗੀ ਸ਼ਕਲ ਵਿੱਚ ਅੱਜ ਵੀ ਮਨਾਉਂਦੇ ਹਨ।